ਭੰਗੜੇ ਦੇ ਨਾਲ ਜੁੜੇ ਹੋਏ ਆ ਤੇ ਯੂਰਪ ਦੀਆਂ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਭੰਗੜੇ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ।
ਇਟਲੀ ਦੇ ਗੋਰੇ ਗੋਰੀਆਂ ਨੂੰ ਭੰਗੜਾ ਸਿਖਾਉਣ ਵਾਲੇ ਪੰਜਾਬੀ ਗੱਭਰੂ ਦਾ ਸਨਮਾਨ ਕੀਤਾ ਗਿਆ ਹੈ। ਵੱਡੀ ਤਾਦਾਦ ਦੇ ਵਿੱਚ ਇਟਾਲੀਅਨ ਲੋਕਾਂ ਨੂੰ ਪੰਜਾਬੀ ਭੰਗੜੇ ਦੀ ਸਿਖਲਾਈ ਦੇ ਕੇ ਵਿਦੇਸ਼ੀਆਂ ਨੂੰ ਭੰਗੜੇ ਦੀ ਕਲਾ ਦੇ ਨਾਲ ਜੋੜਨ ਵਾਲੇ ਪ੍ਰਸਿੱਧ ਪੰਜਾਬੀ ਭੰਗੜਾ ਕਲਾਕਾਰ ਅਤੇ ਕੋਚ ਵਰਿੰਦਰਦੀਪ ਸਿੰਘ ਰਵੀ ਨੂੰ ਇਟਲੀ ਦੇ ਵਿੱਚ "ਭੰਗੜੇ ਦਾ ਬਾਦਸ਼ਾਹ" ਖਿਤਾਬ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਬੀਤੇ ਦਿਨੀਂ ਵੈਰੋਨਾ ਨੇੜਲੇ ਸ਼ਹਿਰ ਸਨ ਬੋਨੀਫਾਚੋ ਵਿਖੇ ਸਾਦੇ ਪਰੰਤੂ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਵੱਖ-ਵੱਖ ਖੇਤਰ ਦੀਆਂ ਅਨੇਕਾਂ ਸ਼ਖਸੀਅਤਾਂ ਦੁਆਰਾ ਵਰਿੰਦਰਦੀਪ ਸਿੰਘ ਰਵੀ ਨੂੰ ਇਸ ਵਕਾਰੀ ਸਨਮਾਨ ਦੇ ਨਾਲ ਸਨਮਾਨਿਤ ਕਰਦੇ ਸਮੇਂ ਇਸ ਹੋਣਹਾਰ ਭੰਗੜਾ ਕਲਾਕਾਰ ਦੀਆਂ ਮਾਣਮੱਤੀਆਂ ਪ੍ਰਾਪਤੀਆਂ ਦਾ ਜ਼ਿਕਰ ਕਰਦਿਆਂ ਉਸ ਦੀ ਭਰਪੂਰ ਸ਼ਲਾਘਾ ਕੀਤੀ ਗਈ। ਇਸ ਮੌਕੇ ਇਟਲੀ ਦੀਆਂ ਇਹਨਾਂ ਪ੍ਰਸਿੱਧ ਸ਼ਖਸੀਅਤਾਂ ਨੇ ਕਿਹਾ ਕਿ ਵਰਿੰਦਰਦੀਪ ਸਿੰਘ ਰਵੀ ਨੇ ਇਟਲੀ ਦੇ ਨਾਲ-ਨਾਲ ਪੂਰੇ ਯੂਰਪ ਭਰ ਦੇ ਵਿੱਚ ਹੋਣ ਵਾਲੇ ਅੰਤਰਰਾਸ਼ਟਰੀ ਮੇਲਿਆਂ ਦੇ ਵਿੱਚ ਭੰਗੜਾ ਬੁਆਏਜ਼ ਐਂਡ ਗਰਲਜ਼ ਗਰੁੱਪ ਰਾਹੀਂ ਪੰਜਾਬੀ ਭੰਗੜੇ ਦੀ ਵਿਲੱਖਣ ਪੇਸ਼ਕਾਰੀ ਕਰਕੇ ਵਾਹ-ਵਾਹ ਖੱਟੀ ਹੈ ਅਤੇ ਵਿਦੇਸ਼ੀ ਲੋਕਾਂ ਦੇ ਮਨਾਂ ਅੰਦਰ ਪੰਜਾਬੀਆਂ ਦੇ ਇਸ ਲੋਕ ਨਾਚ ਦਾ ਮਾਣ ਅਤੇ ਸਤਿਕਾਰ ਵਧਾਇਆ ਹੈ। ਦੱਸਣਯੋਗ ਹੈ ਕਿ ਵਰਿੰਦਰਦੀਪ ਸਿੰਘ ਕੋਲੋਂ ਲਗਭਗ 600 ਦੇ ਕਰੀਬ ਇਟਾਲੀਅਨ ਮੁੰਡੇ, ਕੁੜੀਆਂ ਅਤੇ ਬੱਚੇ ਭੰਗੜੇ ਦੀ ਸਿਖਲਾਈ ਲੈ ਚੁੱਕੇ ਹਨ। ਪਿਛੋਕੜ ਤੋਂ ਇਹ ਨੌਜਵਾਨ ਜਲੰਧਰ ਜ਼ਿਲ੍ਹੇ ਦੇ ਪਿੰਡ ਕਾਲਾ ਬੱਕਰਾ ਦੇ ਨਾਲ ਸੰਬੰਧਿਤ ਹੈ ਅਤੇ ਅੱਜਕੱਲ੍ਹ ਇਟਲੀ ਦੇ ਸ਼ਹਿਰ ਪਾਦੋਵਾ ਵਿਖੇ ਪੱਕੇ ਤੌਰ ਤੇ ਰਹਿੰਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਤੁਹਾਡਾ ਰਵੀਦੀਪ ਕੁੰਦਨ ਤੇ ਤੁਸੀਂ ਬਹੁਤ ਸਾਰੇ ਮੈਨੂੰ ਜਾਣਦੇ ਆ ਕਿ ਇਟਲੀ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਭੰਗੜੇ ਦੇ ਨਾਲ ਜੁੜੇ ਹੋਏ ਆ ਤੇ ਯੂਰਪ ਦੀਆਂ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਭੰਗੜੇ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਤੇ ਮੇਰੀ ਸਾਰੀ ਟੀਮ। ਤੇ ਇਟਲੀ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੀ ਭੰਗੜੇ ਦੀ ਪਰਫਾਰਮੈਂਸ ਕਰ ਚੁੱਕੇ ਆ ਤੇ ਭੰਗੜੇ ਦੇ ਨਾਲ ਹੋਰ ਲੋਕਾਂ ਨੂੰ ਜੋੜ ਚੁੱਕੇ ਆ, ਇਟਾਲੀਅਨ ਨੂੰ ਵੀ। ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਦੱਸਦਿਆਂ ਨੂੰ, ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦਿਆਂ ਨੂੰ ਇਹ ਗੱਲਬਾਤ ਕਿ ਯੂਰਪ ਦੀ ਇੱਕ ਹੋਰ ਕੰਟਰੀ ਦੇ ਵਿੱਚ ਆਪਾਂ ਅੱਜ ਭੰਗੜੇ ਨੂੰ ਲੈ ਗਏ ਆ। ਕੰਟਰੀ ਦਾ ਨਾਮ ਹੈ ਜੀ ਸਲੋਵੇਨੀਆ, ਸ਼ਹਿਰ ਦਾ ਨਾਮ ਹੈ ਜੀ ਲੁਬਿਆਨਾ। ਤੇ ਆ ਜਾਓ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਆ ਕਿਵੇਂ ਇੱਥੇ ਚੱਲ ਰਿਹਾ ਭੰਗੜੇ ਦੀ ਪ੍ਰੈਕਟਿਸ। ਕਈਆਂ ਨੇ ਤਾਂ ਵਿੱਚੋਂ ਇੰਨਾ ਕੁ ਵਧੀਆ ਭੰਗੜੇ ਨੂੰ ਚੁਣਿਆ ਆ, ਭੰਗੜੇ ਨੂੰ ਪਸੰਦ ਕਰਦੇ ਆ ਤੇ ਭੰਗੜੇ ਦੀ ਡਰੈਸ ਵੀ ਪਾਈ ਹੋਈ ਆ। ਇਹ ਦੇਖੋ, ਸਾਰੇ ਜਣੇ ਭੰਗੜੇ ਦੀ ਪ੍ਰੈਕਟਿਸ ਕਰ ਰਹੇ ਆ ਤੇ ਤੁਸੀਂ ਦੇਖੋ, ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਅਸੀਂ ਆਪਣੇ ਪੰਜਾਬ ਦੇ ਲੋਕ ਨਾਚ ਭੰਗੜੇ ਨੂੰ ਦੂਸਰੇ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ। ਮੈਨੂੰ ਬਹੁਤ ਮਾਣ ਆ ਤੇ ਮੈਂ ਬਹੁਤ ਖੁਸ਼ ਆ ਇਸ ਆਪਣੇ ਪੰਜਾਬ ਦੇ ਲੋਕ ਨਾਚ ਕਲਚਰ ਤੋਂ, ਭੰਗੜੇ ਤੋਂ, ਕਿ ਮੈਨੂੰ ਇੰਨਾ ਸਾਰਾ ਮਾਣ ਬਖਸ਼ਿਆ ਆ। ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਸਭ ਨੂੰ ਜਦੋਂ ਵੀ ਯੂਰਪ ਦੇ ਵਿੱਚ ਕਿਤੇ ਵੀ ਭੰਗੜਾ ਟੀਮ ਦੀ ਜਾਂ ਭੰਗੜਾ ਸਿੱਖਣ ਦੀ ਜ਼ਰੂਰਤ ਹੈ ਕਿ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ। ਸਾਡੇ ਸਾਰੇ ਹੀ ਜਿਹੜੇ ਪੇਜ ਆ, ਸਾਰੇ ਇੱਕ ਸੋਸ਼ਲ ਮੀਡੀਆ ਤੇ, ਟਿਕਟੌਕ, ਇੰਸਟਾਗ੍ਰਾਮ, ਫੇਸਬੁੱਕ, ਭੰਗੜਾ ਇਟਾਲੀਆ ਦੇ ਨਾਂ ਤੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਆ ਤੇ ਸਾਰੀ ਇਨਫੋਰਮੇਸ਼ਨ ਸਾਡੇ ਕੋਲੋਂ ਲੈ ਸਕਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਸਾਡੇ ਲਈ ਬਹੁਤ ਮਾਣ ਅਤੇ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਅਸੀਂ ਇਟਲੀ ਦੇ ਸਰਮੌਰ ਭੰਗੜਾ ਕਲਾਕਾਰ ਵਰਿੰਦਰਦੀਪ ਸਿੰਘ ਰਵੀ ਕੁੰਦਨ ਦਾ ਅੱਜ ਇਟਲੀ ਦੀ ਧਰਤੀ ਵਰੋਨਾ ਜ਼ਿਲ੍ਹੇ ਦੇ ਸਨ ਬੋਨੀਫਾਚੋ ਸ਼ਹਿਰ ਵਿਖੇ ਇਹਨਾਂ ਨੂੰ ਜਿਹੜਾ ਕਿ ਭੰਗੜੇ ਦਾ ਬਾਦਸ਼ਾਹ, ਕਿੰਗ ਆਫ ਭੰਗੜਾ, ਇਹ ਟਾਈਟਲ ਦੇ ਨਾਲ, ਖਿਤਾਬ ਦੇ ਨਾਲ ਸਨਮਾਨਿਤ ਕਰਨ ਲੱਗੇ ਹਾਂ। ਵਰਿੰਦਰਦੀਪ ਸਿੰਘ ਰਵੀ, ਭੰਗੜੇ ਦਾ ਬਾਦਸ਼ਾਹ। ਸੋ ਅਸੀਂ ਦੱਸ ਦਈਏ ਕਿ ਇਸ ਨੌਜਵਾਨ ਵੀਰ ਨੇ ਪੰਜਾਬ ਦੇ ਕਪੂਰਥਲਾ, ਜਲੰਧਰ ਜ਼ਿਲ੍ਹੇ ਤੋਂ ਚੱਲ ਕੇ ਕਾਲਾ ਬੱਕਰਾ ਪਿੰਡ ਜਿਨ੍ਹਾਂ ਦਾ ਜਨਮ ਹੋਇਆ ਸੀ, ਇਟਲੀ ਦੀ ਧਰਤੀ ਤੇ ਪਹੁੰਚ ਕੇ ਭੰਗੜੇ ਨੂੰ ਪ੍ਰਫੁੱਲਤ ਕਰਨ ਲਈ, ਇਸ ਕਲਾ ਨੂੰ ਹੋਰ ਅੱਗੇ ਲਿਜਾ ਕੇ 400-600 ਦੇ ਕਰੀਬ ਇਟਾਲੀਅਨ ਮੁੰਡੇ ਕੁੜੀਆਂ ਨੂੰ ਭੰਗੜਾ ਸਿਖਾਇਆ ਹੈ। ਸੋ ਇਹਨਾਂ ਨੇ ਭੰਗੜਾ Boys and Girls Group Italy ਬਣਾ ਕੇ ਭੰਗੜੇ ਨੂੰ ਵੱਖ-ਵੱਖ ਸਟੇਜਾਂ ਦੇ ਰਾਹੀਂ ਪ੍ਰਸਾਰਿਤ ਕਰਕੇ ਪ੍ਰਫੁੱਲਿਤ ਕੀਤਾ ਹੈ ਪੂਰੇ ਯੂਰਪ ਭਰ ਵਿੱਚ। ਸੋ ਅੱਜ ਅਸੀਂ ਇਹਨਾਂ ਦਾ ਸਨਮਾਨ ਕਰਨ ਲੱਗੇ ਹਾਂ।
ਮੈਂ ਨਾਚੀਜ਼ ਇੰਨੇ ਜੋਗਾ ਹੈ ਨਹੀਂ, ਬਹੁਤ ਵੱਡਾ ਭਾਰ ਤੁਸੀਂ ਮੇਰੇ ਸਿਰ ਤੇ ਰੱਖਤਾ ਤੇ ਮੈਂ ਉਮੀਦ ਕਰਦਾ ਕਿ ਜਿਵੇਂ ਹੁਣ ਤੱਕ ਮੈਂ ਤੇ ਮੇਰੀ ਟੀਮ ਇਟਲੀ ਦੇ ਵਿੱਚ ਤੇ ਸਾਰੇ ਯੂਰਪ ਦੇ ਵਿੱਚ ਪੰਜਾਬ ਦੇ ਲੋਕ ਨਾਚ ਭੰਗੜੇ ਨੂੰ, ਪੰਜਾਬ ਦਾ ਨਾਮ ਤੇ ਇੰਡੀਆ ਦਾ ਨਾਮ ਚਮਕਾਉਂਦੇ ਆਏ ਆ ਤੇ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਹੀ ਚੱਲਦਾ ਰਹੇ। ਪ੍ਰਮਾਤਮਾ ਹੱਥ ਪੈਰ ਸਲਾਮਤ ਰੱਖੇ ਤੇ ਤੁਹਾਡਾ ਸਾਰੇ ਵੱਡਿਆਂ ਦਾ, ਛੋਟਿਆਂ ਦਾ ਪਿਆਰ ਮਿਲਦਾ ਰਹੇ ਤੇ ਇਸੇ ਤਰ੍ਹਾਂ ਅੱਗੇ ਚੱਲਦੇ ਰਵਾਂਗੇ ਜੀ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਸਾਰਿਆਂ ਦਾ। Thank you.
Title ਖਿਤਾਬ ਜਿਹੜਾ ਕਿ ਦਿੱਤਾ ਗਿਆ ਹੈ ਭੰਗੜੇ ਦਾ ਬਾਦਸ਼ਾਹ ਵਰਿੰਦਰਦੀਪ ਰਵੀ। ਸੋ ਰੱਬ ਹੋਰ ਵੀ ਤਰੱਕੀਆਂ ਬਖਸ਼ੇ ਇਸੇ ਤਰ੍ਹਾਂ ਜੋ ਅੱਜ ਸਾਡੇ ਵੀਰ ਵਿਦੇਸ਼ਾਂ 'ਚ ਪਹੁੰਚ ਕੇ ਪੰਜਾਬ ਪੰਜਾਬੀਅਤ ਦਾ ਜਿਹੜਾ ਨਾਮ ਉੱਚਾ ਕਰ ਰਹੇ ਨੇ।
ਸੋ thank you ਸਾਰਿਆਂ ਦਾ, ਤੁਸੀਂ ਆਏ ਹੋ। ਵਰਿੰਦਰ ਤੋਂ ਅੱਗੇ ਵੀ ਆਸ ਰੱਖਦੇ ਹਾਂ, ਜਿੱਦਾਂ ਕਿ ਪਹਿਲੋਂ 20-22 ਸਾਲ ਤੋਂ ਪਹਿਲਾਂ ਵੀ ਮਿਲਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਹਮੇਸ਼ਾ ਤੇਰੇ ਨਾਲ ਖੜ੍ਹੇ ਹਾਂ। ਜਿੱਥੇ ਵੀ ਤੈਨੂੰ ਸਾਡੀ ਲੋੜ ਪੈਂਦੀ ਆ, ਅਸੀਂ ਨਾਲ ਹੈ। ਔਰ ਤੇਰੇ ਤੋਂ ਵੀ ਉਮੀਦ ਰੱਖਦੇ ਹਾਂ ਕਿ ਜਿੱਦਾਂ ਪਿੱਛੇ ਤੂੰ ਬਹੁਤ ਸਾਰੀ ਕਮਿਊਨਿਟੀ ਨੂੰ ਭੰਗੜੇ ਦੇ ਨਾਲ ਜੋੜਿਆ, ਚਾਹੇ ਉਹ ਇਟਾਲੀਅਨ ਹੋਵੇ, ਚਾਹੇ ਇੰਡੀਅਨ ਹੋਵੇ, ਇਸੇ ਤਰ੍ਹਾਂ ਅੱਗੇ ਵੀ ਆਪਣੇ ਤੂੰ ਯੋਗਦਾਨ ਦਿੰਦਾ ਰਹੇਗਾ। ਸੋ ਸਾਰਿਆਂ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ, ਮੁਬਾਰਕਾਂ ਰਵੀ ਤੈਨੂੰ ਔਰ ਤੇਰੇ ਸਾਰੇ ਪਰਿਵਾਰ ਨੂੰ। Thank you very much.
ਤੁਸੀਂ ਦੇਖ ਰਹੇ ਹੋ Live Punjabi TV.